ਉਹ ਨਾ ਜੀ ਤਿੰਨ ਚਾਰ ਖੱਡੇ ਨੋਟਿਸ 'ਚ ਆਏ ਨੇ। ਉਹ ਖੱਡੇ ਕੋਈ ਮਤਲਬ ਗਲਤ ਮਟੀਰੀਅਲ ਕਰਕੇ ਨਹੀਂ ਹੈਗੇ ਵੀ ਗਲਤ ਵਰਤੋਂ, ਜਿਵੇਂ ਕੋਈ ਪ੍ਰਚਾਰ ਨੋਟੋਰੀਅਸ ਐਲੀਮੈਂਟ ਕਰ ਰਹੇ ਨੇ। ਉਹ ਉਹਦੇ 'ਚ ਕੀ ਹੈ ਕਿ ਜਿਵੇਂ ਨਾ ਉੱਥੇ ਸਾਹਮਣੇ ਇੱਕ ਦੁਕਾਨਾਂ ਨੇ ਨਜਾਇਜ਼ ਇੱਕ ਦੋ ਤਿੰਨ ਖੱਡੇ ਤੋਂ ਉਹਨਾਂ ਦੀ ਵਜ੍ਹਾ ਕਰਕੇ ਪੈ ਗਏ, ਉੱਥੇ ਤੇਲ ਡਿੱਗਦਾ ਉਹ। ਅਸੀਂ ਉਹਨਾਂ ਨੂੰ ਨੋਟਿਸ ਦੇ ਰਹੇ ਹਾਂ ਡੈਮੇਜ ਦਾ ਔਰ ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈ ਰਹੇ ਹਾਂ। ਦੂਸਰਾ ਜਿਹੜਾ ਇੱਕ ਅੱਧਾ ਨਾ ਕੋਈ ਕਿਸਾਨ ਭਰਾ ਜਾ ਰਿਹਾ ਸੀ, ਉਹਦੇ ਨਾ ਟਰੈਕਟਰ ਤੋਂ ਹਲ ਹੁਲ ਮਤਲਬ ਗਿਰ ਗਿਆ ਸੀ। ਮੈਂ ਪਤਾ ਕੀਤਾ, ਇਨਕੁਆਇਰੀ ਕੀਤੀ, ਉਹ ਉਸ ਵਜ੍ਹਾ ਕਰਕੇ ਉੱਥੇ ਖੱਡਾ ਪੈ ਗਿਆ। ਕੋਈ ਖੱਡਾ ਜ਼ਿਆਦਾ ਵੱਡੇ ਵੀ ਨਹੀਂ ਹੈਗੇ, ਸਿਰਫ 10 ਇੰਚ ਦਾ ਕੋਈ ਹੈ। ਬਟ ਅਸੀਂ ਜਿਹੜਾ ਸਾਡਾ ਕੰਮ ਹੁੰਦਾ ਹੈ, ਕੋਈ ਵੀ ਕੰਮ, ਉਹਦੀ ਫਾਈਨਲ ਪੇਮੈਂਟ ਜਿਹੜੀ ਅਸੀਂ ਤਾਂ ਦੇਣੀ ਹੈ ਕਿ ਜਿਹੜੀ ਸਾਡੇ ਸੈਂਟਰ ਗਵਰਨਮੈਂਟ ਤੋਂ ਅਪਰੂਵਡ ਥਰਡ ਪਾਰਟੀ ਆਣ ਕੇ ਚੈੱਕ ਕਰੇਗੀ ਕੰਮ, ਓਨਾ ਚਿਰ ਅਸੀਂ ਪੇਮੈਂਟ ਨਹੀਂ ਦਿੰਦੇ। ਔਰ ਸਾਡਾ ਇਹ ਇੰਸ਼ੋਰ ਕਰਦੇ ਹਾਂ ਕਿ ਸਾਡੀ ਜਿਹੜੀ ਕੁਆਲਿਟੀ ਹੈ ਬਾਕੀ ਡਿਪਾਰਟਮੈਂਟਸ ਨਾਲੋਂ ਬਹੁਤ ਐਕਸਟਰਾ ਆਰਡੀਨਰੀ ਹੁੰਦੀ ਹੈ, ਕਿਉਂਕਿ ਪਬਲਿਕ ਦੇ ਵਿੱਚ ਅਸੀਂ ਵਿਚਰਦੇ ਹਾਂ। ਕੋਈ ਵੀ ਕੰਮ ਸਾਡਾ ਅੰਡਰ ਸਟੈਂਡਰਡ ਸਪੈਸੀਫਿਕੇਸ਼ਨ ਨਹੀਂ ਹੁੰਦਾ। ਜੇ ਕੋਈ ਮਾੜਾ ਮੋਟਾ ਕਿਤੇ ਚਲੋ ਗਲਤੀ 'ਚ ਦਿਖ ਵੀ ਗਿਆ, ਉਹਨੂੰ ਠੀਕ ਕਰਵਾ ਦਿਆਂਗੇ। ਬਟ ਸਾਡੇ ਜਿਹੜਾ ਜਿਸ ਤਰ੍ਹਾਂ ਦਾ ਪ੍ਰਚਾਰ ਕੀਤਾ ਗਿਆ, that is very wrong. ਸਾਡੀਆਂ ਬਣਾਈਆਂ ਸੜਕਾਂ 5 ਸਾਲ ਦੀ ਬਜਾਏ 10-10 ਸਾਲ ਤੱਕ ਚੱਲਦੀਆਂ ਨੇ। ਹਾਂਜੀ।
ਸਰ, ਕੀ ਕਹਿ ਲਈਏ ਵੀ ਕੋਈ ਅਣਗਹਿਲੀ ਠੇਕੇਦਾਰ
ਨਾ, ਠੇਕੇਦਾਰ ਵੱਲੋਂ ਕੋਈ ਅਣਗਹਿਲੀ। ਇੰਨਾ ਵਧੀਆ ਠੇਕੇਦਾਰ ਕਦੀ ਵੀ ਮੈਂ ਮਤਲਬ ਇਸ ਆਪਣੇ ਕੈਰੀਅਰ 'ਚ ਨਹੀਂ ਦੇਖਿਆ। ਉਹ ਬੜੇ ਆਪਣਾ ਜਿਹੜਾ ਕੰਮ ਕਰਦਾ, ਉਹ ਜ਼ਿਆਦਾ ਮਟੀਰੀਅਲ ਚੰਗੀ ਕੁਆਲਿਟੀ ਦਾ ਪਾਉਂਦਾ। ਇਹ ਸਿਰਫ ਔਰ ਸਿਰਫ ਐਵੇਂ ਝੂਠਾ ਪ੍ਰਚਾਰ ਕਰਨ ਵਾਸਤੇ ਕਿਸੇ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੋ ਸਕਦੀ। ਬਟ ਤੁਸੀਂ ਦੇਖੋਗੇ ਦੂਜੇ ਪਾਸੇ ਦੀ ਰੋਡ ਵੀ ਪਰਸੋਂ ਬਣਨੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਉੱਥੇ ਆ ਕੇ ਚੈੱਕ ਕਰੋ ਔਰ ਉਹਦਾ ਮਟੀਰੀਅਲ ਚੈੱਕ ਕਰੋ ਔਰ ਈਵਨ ਤੁਸੀਂ ਲੈਬ ਟੈਸਟ ਕਰਾਓ। ਮਤਲਬ ਇਹ ਨਹੀਂ ਹੈਗਾ ਵੀ ਮਟੀਰੀਅਲ ਕੋਈ ਕਮੀ ਪੈ ਜਾਏ, ਇਹ ਤਾਂ ਐਵੇਂ ਇੱਕ ਬਹਾਨਾ ਹੈ ਵੀ ਚਲੋ ਕਿਸੇ ਨੂੰ ਇੱਦਾਂ ਨਿੰਦਾ ਕਰ ਦਈਏ ਬਸ।
ਸਰ, ਕੀ ਜਦੋਂ ਸੜਕ ਬਣ ਜਾਂਦੀ ਹੈ, ਇਹਦੀ ਕੋਈ ਟੈਸਟਿੰਗ ਵਗੈਰਾ ਬਾਅਦ 'ਚੋਂ ਹੁੰਦੀ?
ਹੋ ਸਕਦੀ, ਜਦੋਂ ਮਰਜ਼ੀ ਕਰਾ ਸਕਦੇ। ਜਿਹੜਾ ਅਸੀਂ ਮਟੀਰੀਅਲ ਪੈਂਦਾ ਨਾ, ਜਿਹਦੀ ਲੈਬ ਟੈਸਟ ਕਰਾਈਦਾ, ਜਿਵੇਂ ਲੁੱਕ ਪੈਂਦੀ, ਉਹਦੇ 'ਚ ਕਿੰਨੇ ਪਰਸੈਂਟ ਹੈ, ਜਿੰਨੇ ਪਰਸੈਂਟ ਰਿਕੁਆਇਰਡ ਹੁੰਦੀ, ਉਸ ਤੋਂ ਜ਼ਿਆਦਾ ਲੁੱਕ ਸਾਡੀ ਨਿਕਲਦੀ ਹੈ। ਮਤਲਬ ਆਮ ਡਿਪਾਰਟਮੈਂਟ 'ਚ ਤੁਸੀਂ ਚੈੱਕ ਕਰੋਗੇ, ਤੁਸੀਂ ਐਮਈਐਸ ਦੇਖ ਲਓ, ਕਿਸੇ ਵੀ ਦੇਖ ਲਓ, ਮੈਂ ਨਾਂ ਲੈਣਾ ਠੀਕ ਨਹੀਂ ਹੁੰਦਾ, ਬਟ ਕਿਸੇ ਵੀ ਮਹਿਕਮੇ ਦਾ ਇਹ ਜਿਹੜਾ ਕੁਆਂਟੀਟੀ ਦਾ ਕੰਟੈਂਟ ਹੈ, ਉਹ ਆਪਣੇ ਆਪ ਦਿਖਦਾ ਹੈ। ਲਾਈਕ ਹੁਣ ਝੋਕ ਰੋਡ ਤੇ ਸਾਬਤ ਹੈ ਕਿ ਸਾਰੀ ਰੋਡ ਹੀ ਫਟ ਗਈ ਸੀ, ਉਹਦੇ 'ਚ ਜੇ ਲੁੱਕ ਘੱਟ ਸੀ, ਅੰਡਰਸਟੂਡ ਹੈ, ਕਿਸੇ ਨੇ ਵੀ ਕਰਾਇਆ ਹੋਵੇ। ਇਹ ਬੜਾ ਗਲਤ ਕੰਮ ਹੈ ਜੇ ਤੁਸੀਂ ਡਿਪਾਰਟਮੈਂਟ ਦੇ ਕੋਈ ਅਫਸਰ ਨੇ ਜਾਂ ਇੰਜੀਨੀਅਰ ਨੇ ਜੇ ਪ੍ਰੋਪਰ ਸੁਪਰਵਿਜ਼ਨ ਨਹੀਂ ਨਾ ਕਰਦੇ। ਅਸੀਂ ਤਾਂ ਆਪ ਬੜੇ ਖਿਲਾਫ ਇਸ ਗੱਲ ਦੇ।
ਹਾਂ ਸਰ, ਕੋਈ ਇਹ ਵੀ ਜਿਵੇਂ ਕਿ ਗੱਲ ਉੱਠਦੀ ਹੈ ਵੀ ਕਈ ਵਾਰੀ ਠੇਕੇਦਾਰ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ ਹੁੰਦਾ, ਠੇਕੇਦਾਰ ਕੁਝ ਪੈਸੇ ਬਚਾਉਣ ਦੇ ਚੱਕਰ 'ਚ ਵੀ
ਨਹੀਂ, ਇਹ ਠੇਕੇਦਾਰ ਬਿਲਕੁਲ ਇਸ ਮਾਮਲੇ 'ਚ ਇਹਦੀ ਅਸੀਂ ਉਹ ਕਿਉਂਕਿ ਸਪੋਰਟ ਇਸ ਕਰਕੇ ਚੰਗੇ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਹੈ। ਇਹਨੇ ਅੱਜ ਤੱਕ ਸਾਡੀ ਕੈਂਟ ਦੇ ਵਿੱਚ ਸਾਰੀਆਂ ਰੋਡਸ ਬਣਾਈਆਂ ਨੇ, ਕਿਤੇ ਵੀ ਕੋਈ ਇਹੋ ਜਿਹਾ ਫਾਲਟ ਹੀ ਨਹੀਂ ਹੈਗਾ। ਵਧੀਆ ਤੁਹਾਡੇ ਸਾਹਮਣੇ ਚਰਚ ਰੋਡ ਬਣੀ ਹੈ, ਸਾਡੇ ਕੈਂਟ ਦੀ ਬਣੀ ਹੈ ਚਰਚ ਰੋਡ, ਜਿਹੜਾ ਕਿ ਹਰਕ੍ਰਿਸ਼ਨ ਸਕੂਲ ਦੇ ਸਾਹਮਣੇ ਆਉਂਦੀ ਹੈ। ਸੰਤਲਾ ਰੋਡ ਬਣੀ ਹੈ ਜਾਂ ਹੋਰ ਕੋਟ ਰੋਡ ਬਣੀ ਹੈ, ਸ਼ਾਨਦਾਰ ਰੋਡ ਬਣੀ ਹੈ। ਮਤਲਬ ਕਿਤੇ ਵੀ ਹਾਂ ਕਿਸੇ ਜਗ੍ਹਾ ਤੇ ਕੋਈ ਪਾਣੀ ਖੜਾ ਹੋ ਗਿਆ ਜਾਂ ਪਾਣੀ ਦਾ ਨਿਕਾਸ ਕਈ ਵਾਰੀ ਰਹਿ ਜਾਂਦਾ, ਲਾਪਰਵਾਹੀ ਹੋ ਗਈ, ਉਹ ਹੋ ਸਕਦਾ ਕਿਤੇ ਖਰਾਬ ਹੋ ਗਿਆ, ਅਦਰਵਾਈਜ਼ ਠੇਕੇਦਾਰ ਦਾ ਕੰਮ ਕਦੀ ਵੀ ਅਸੀਂ ਨਾਲੇ ਥਰਡ ਪਾਰਟੀ ਚੈੱਕ ਕਰਾਏ ਬਿਨਾਂ ਪੇਮੈਂਟ ਹੀ ਨਹੀਂ ਦੇਣੀ। ਸਾਡਾ ਕੋਈ ਮਕਸਦ ਹੀ ਨਹੀਂ। ਸਾਡਾ ਥਰਡ ਪਾਰਟੀ ਪੂਰਾ ਵੈਰੀਫਿਕੇਸ਼ਨ ਕਰੇਗੀ, ਉਹ ਵੀ ਸੈਂਟਰ ਗਵਰਨਮੈਂਟ ਤੋਂ ਆਉਂਦੀ ਹੈ, ਕਿਸੇ ਨੂੰ ਨਹੀਂ ਪਤਾ। ਸਾਡੇ ਡਿਪਾਰਟਮੈਂਟ ਸੈਂਟਰ ਗਵਰਨਮੈਂਟ ਤੋਂ ਵੈਰੀਫਿਕੇਸ਼ਨ ਹੁੰਦੀ ਹੈ, ਤਾਂ ਹੀ ਪੇਮੈਂਟ ਰਿਲੀਜ਼ ਹੁੰਦੀ ਹੈ।
ਸਰ, ਕੀ ਨਾਮ ਹੈ, ਕੀ ਡੈਜ਼ਿਗਨੇਸ਼ਨ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ, ਮੈਂ ਸਬ ਡਿਵੀਜ਼ਨ ਇੰਜੀਨੀਅਰ ਹਾਂ।